ਲੈ ਆ।
ਹੈਲੋ। ਹਾਂ ਬਈ, ਮੈਂ ਕਿੰਦਾ।
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਕਿੰਦਾ। ਤੇ ਮੈਂ ਨਾ ਦੋ ਬੰਦਿਆਂ ਤੋਂ ਬਹੁਤ ਦੁਖੀ ਹਾਂ। ਮੈਂ ਅਫੀਮ ਲਿਆ ਕੇ ਦਿੰਦਾ ਹੁੰਦਾ ਸੀਗਾ ਦੋ ਬੰਦਿਆਂ ਦੀ, ਜਗਤਾਰ ਤੇ ਮੰਦਾ ਸਾਡੇ ਟੀਕਾ ਲਾਉਂਦਾ, ਜਗਤਾਰ ਆੜ੍ਹਤੀਆ।
ਹਾਂ।
ਹਾਂ, ਸਿੱਖਾਂ ਦਾ ਮੰਦਰ, ਜਗਤਾਰ ਆੜ੍ਹਤੀਆ ਰਾਮਪੁਰੇ ਵਾਲਾ, ਸੰਧਾਂ ਵਾਲਾ। ਤੇ ਬੰਦਿਆਂ ਨੇ ਭੈਣ ਚੋ ਮੇਰਾ ਜੀਣਾ ਹਰਾਮ ਕਰਤਾ, ਜਗਤਾਰ ਹੜੰਬਾ ਲੈ ਗਿਆ ਘਰੇ। ਇਹਨਾਂ ਤੋਂ ਤੰਗ ਹੋ ਕੇ।
ਮੈਨੂੰ ਹੈਰਾਨ ਕਰਦੇ ਆ, ਕਦੇ ਵੀ ਗੋਲੀ।
ਹੈਰਾਨ ਕਰਦੇ ਆ ਬਹੁਤ ਮੈਨੂੰ ਮੂੰਹ ਜ਼ਿਆਦੇ। ਤੇ ਮੇਰੇ ਨਾਲ ਠੱਗੀ ਵੱਜ ਗਈ, ਇਹਨਾਂ ਦੀ ਅਫੀਮ ਲੈਣ ਗਿਆ ਸੀ ਵਿੱਚ, ਮੈਂ ਆਪਦੀ ਲੈਣ ਗਿਆ ਸੀਗਾ। ਤੇ ਆਹ ਦੇਖੋ ਅੱਜ ਸਪਾ ਤੇ ਮੋਨੋ ਪੀ ਕੇ ਮਰੂਗਾ ਦੋਨਾਂ ਦਾ।
ਮੇਰੇ ਇਹਨਾਂ ਦਾ ਕਰਕੇ ਮਰਨਾ।
ਇਹ ਤੂੰ
ਬਾਈ, ਮੈਂ ਬਲਵੀਰ ਸਿੰਘ ਛੰਨਾ ਤੋਂ। ਮੈਂ ਸਾਡੇ ਪਿੰਡ ਸਿੱਖਾਂ ਦੇ ਅਤਵਾਰ ਅਵਤਾਰ ਤੇ ਉਹਦਾ ਮੁੰਡਾ ਸੋਤਾ, ਮੈਂ ਬਈ ਉਹਨਾਂ ਨੂੰ 15 ਲੱਖ ਰੁਪਈਆ ਦੇ ਦਿੱਤਾ, ਮੰਨ ਲਓ ਵੀ ਜਿਹੜੇ ਜਗ੍ਹਾ ਆ ਗਈ ਉੱਥੇ ਪਿੰਡ ਦੇ ਵਿੱਚ। ਉਸ ਤੋਂ ਬਾਅਦ 'ਚ ਇਹਨਾਂ ਨੇ, ਮੈਂ ਬਈ ਹੋ ਗਿਆ ਸੀ ਕਿ ਮੇਰਾ ਬਲੱਡ ਵੱਧ ਗਿਆ ਸੀਗਾ। ਇਹਨਾਂ ਨੇ ਮੇਰੇ ਬਲੱਡ ਵਧੇ ਚ ਟੀਕੇ ਲਾਤੇ, ਪਤਾ ਨਹੀਂ ਕਹੇ ਜਿਹੇ ਵੀ ਮਰਨ ਦੇ ਵੀ। ਮੈਂ ਡਾਕਟਰ ਦੇ ਰਿਹਾ ਬਈ ਮਹੀਨਾ ਉੱਥੇ, ਇਹਨਾਂ ਨੇ ਮਰਨ ਦੇ ਟੀਕੇ ਲਾਤੇ ਮੇਰੇ ਵੀ ਮਰ ਜੇ। ਬਾਅਦ ਚ ਮੈਂ ਪਤਾ ਲੱਗਿਆ, ਮੈਂ ਇਹਨਾਂ ਦੀਆਂ ਮਿੰਨਤਾਂ ਕਰਿਆ ਕਰਗਾ, ਮੇਰਾ 15 ਲੱਖ ਰੁਪਈਆ ਦਿੱਤਾ ਜਿਹੜਾ ਵੀ ਉਹਦਾ ਮੈਨੂੰ ਉਹ ਕਰਕੇ ਜਗ੍ਹਾ ਦੀ ਰਜਿਸਟਰੀ ਕਰਾ ਦਿਓ। ਇਹਨਾਂ ਨੇ ਰਜਿਸਟਰੀ ਨਹੀਂ ਕਰਾਈ ਬਈ। ਇਹਨਾਂ ਦਾ ਕਿਆ ਵਾ, ਮੈਂ ਸਤਾਇਆ ਵਾ, ਅੱਜ ਮਰਦਾਂਗਾ ਬਈ, ਜਿੱਦਾਂ ਉਹਦਾ ਉਹ ਦੂਜੇ ਦਾ ਅਤਵਾਰ ਤੇ ਉਹਦੇ ਮੁੰਡੇ ਦਾ ਬਈ, ਸੋਤੇ ਦਾ ਕਰਕੇ ਮਰਦਾਂਗਾ। ਆਹ ਸਪਰੇਅ ਪੀ ਰਿਹਾ ਬਈ, ਮੈਂ ਸਪਰੇਅ ਪੀ ਕੇ ਮਰਦਾਂਗਾ। ਆਹ ਸਰਪਾਲ ਦੀਆਂ ਗੋਲੀਆਂ ਬਈ, ਮੈਂ ਮਰਦਾਂਗਾ ਬਈ ਅੱਜ ਇਹਨਾਂ ਦਾ ਕਰਕੇ। ਇਹਨਾਂ ਨਾ ਮੈਨੂੰ ਰਜਿਸਟਰੀ ਕਰਾਈ ਹੈ ਜਗ੍ਹਾ ਦੀ। ਸੋਤੇ ਦੇ ਪਿਓ ਦਾ ਕਰਕੇ ਮਰਦਾ ਬਈ, ਸਰਪਾਲ ਖਾ ਕੇ ਤੇ ਸਪਰੇਅ ਪੀ ਕੇ ਮੋਨੋ ਬਈ। ਮੇਰੀ ਜ਼ਿੰਮੇਵਾਰੀ ਇਹ ਆ, ਮੇਰੀ ਭਾਈ ਪੈਸੇ ਨਹੀਂ ਦਿੰਦੇ, ਮੇਰੇ ਤਾਂ ਮੇਰੇ ਜਵਾਕਾਂ ਦੇ ਉਹ ਆ, ਮੰਨ ਲਓ ਵੀ ਇਹ ਜ਼ਿੰਮੇਦਾਰ ਆ ਮੇਰੀ ਮੌਤ ਦੀ। ਇਹ ਟੀਕੇ ਲਾਉਂਦੇ ਆ ਬਈ, ਇਹਨਾਂ ਨੇ ਗਲਤ ਟੀਕੇ ਲਾ ਕੇ ਮੈਨੂੰ ਮਾਰਨ ਦਾ ਉਹ ਕਰਦਾ ਵੀ ਮਰ ਜੇ। ਮੈਂ ਉਦੋਂ ਬਚ ਗਿਆ, ਪਰ ਹੁਣ ਮੈਂ ਜਦੋਂ ਉਹਨੂੰ ਰਜਿਸਟਰੀ ਕਰਾਉਣ ਗਿਆ, ਹੁਣ ਰਜਿਸਟਰੀ ਨਹੀਂ ਕਰਾਉਂਦੇ ਜਗ੍ਹਾ ਦੀ। ਹੁਣ ਮੈਂ ਮਰਦਾ ਬਈ, ਇਹਨਾਂ ਦਾ ਕਰਕੇ ਸਤਾਇਆ ਵਾ ਮਰਦਾਂਗਾ। ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਮੈਂ ਇਹਨਾਂ ਦਾ ਕਰਕੇ ਮਰਦਾਂਗਾ।
ਬਸ।
ਤੇ ਮੈਂ ਸਪਰੇਅ ਵੀ ਕਰਾਂਗਾ ਬਈ।
ਜੀ ਬਾਈ ਜੀ, ਜਿਹੜੀ ਇਹ ਛੰਨਾ ਰਾਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਦੋ ਮੌਤਾਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੌਣ ਲੱਗਦੀ ਸੀ ਤੁਹਾਡੀ ਉਹ?
ਉਹ ਜੀ ਮੇਰਾ ਮਿੱਤਰ ਆ ਜੀ, ਅਸੀਂ ਬਚਪਨ ਤੋਂ ਇਕੱਠੇ ਰਹਿੰਦੇ ਹਾਂ। ਉਹ ਨਾ, ਉਹਦਾ ਅਧਰੰਗ ਹੋ ਗਿਆ ਸੀਗਾ ਜੀ 6-7 ਮਹੀਨੇ ਪਹਿਲਾਂ। ਉਹ ਦਿਮਾਗੀ ਪਰੇਸ਼ਾਨ ਸੀਗਾ। ਦਿਮਾਗੀ ਪਰੇਸ਼ਾਨ, ਉਹ ਕਹਿੰਦਾ ਮੇਰੀ ਲੱਤ ਠੀਕ ਨਹੀਂ ਹੋਣੀ, ਮੇਰੀ ਲੱਤ ਠੀਕ ਨਹੀਂ ਹੋਣੀ, ਐ ਕਰਦਾ ਕਰਦਾ ਵੀ ਮੈਂ ਮਰੂੰਗਾ, ਮਰੂੰਗਾ, ਇਹੀ ਗੱਲ ਕਹਿੰਦਾ ਰਹਿੰਦਾ ਸੀ। ਉਹ ਫਿਰ ਇੱਕ ਕੋਈ ਮਿੱਤਰ ਸੀਗਾ ਉਹਦਾ ਹੋਰ, ਉਹਦੇ ਨਾਲ ਕਾਰ ਤੇ ਚੜ੍ਹ ਕੇ ਜਾ ਕੇ ਬਾਹਰ ਖੇਤਾਂ 'ਚ ਉਹ ਜਾ ਕੇ ਖਾ ਪੀ ਕੇ ਕੁਛ। ਇਹੋ ਜਿਹੀ ਕੋਈ ਗੱਲ ਹੈ ਨਹੀਂ ਵੀ ਜਿਹੜੀ ਆ ਇੱਥੇ ਉਹ ਵੀਡੀਓ ਵਾੜਕੋ ਵਾਲੀ, ਉਹ ਤਾਂ ਦਿਮਾਗੀ ਸਾਡੇ ਕੋਲ ਸਰਟੀਫਿਕੇਟ ਪਿਆ ਉਹਦੇ।
ਕਿੰਨੇ ਵਜੇ ਦੀ ਘਟਨਾ ਹੈਗੀ ਇਹ?
ਇਹ 4 ਕੁ ਵਜੇ ਦੀ ਹੋਊ ਜੀ, 4, 4:30, 5 ਵਜੇ ਦੀ।
ਕੀ ਮੌਕੇ ਤੇ ਮੌਤ ਹੋ ਗਈ ਜਾਂ ਐਡਮਿਟ ਕਰਾਇਆ ਸੀ ਕਿਤੇ ਉਹਨਾਂ ਨੂੰ?
ਇਹ ਮੌਕੇ ਤੇ ਹੋ ਗਈ ਜੀ ਬਲਬੀਰ ਸਿੰਘ ਦੀ ਤਾਂ। ਦੂਜੇ ਮੁੰਡੇ ਨੂੰ ਲੈ ਗਏ ਸੀਗੇ, ਉਹਦਾ ਉਹ ਰਸਤੇ 'ਚ ਹੋ ਗਿਆ ਜੀ।
ਹੁਣ ਡੈੱਡ ਬੋਡੀ ਕਿੱਥੇ ਨੇ ਜੀ ਉਹ?
ਡੈੱਡ ਬੋਡੀ ਵੀ ਹਸਪਤਾਲ 'ਚ ਹੈ ਜੀ।
ਉਹਦਾ ਵੀ ਕੋਈ ਵੀਡੀਓ ਦੀ ਕੋਈ ਬੜੀ ਤੁਕ ਵਾਲੀ ਗੱਲ ਨਹੀਂ ਜੀ।
ਜਿਹੜਾ ਮਾਮਲਾ ਸਾਹਮਣੇ ਆਇਆ, ਜਿਹੜੀ ਕੋਈ ਵੀਡੀਓ ਵਗੈਰਾ ਵੀ ਬਣੀ ਹੈ, ਜਿਹੜਾ ਸੁਸਾਈਡ ਹੋਇਆ ਹੈਗੇ, ਇਹ ਕੀ ਮਾਮਲਾ ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਕੁਲਵਿੰਦਰ ਸਿੰਘ ਕਿੰਦਾ ਪੁੱਤਰ ਜਗਰੂਪ ਸਿੰਘ ਦਾ ਕੱਲ ਰੁੱਕਾ ਸਾਨੂੰ ਆਇਆ ਸੀਗਾ ਡੈਡ ਬਰਾਊਨ ਡੈਡ ਦਾ। ਇਹਦੇ ਸੰਬੰਧ ਦੇ ਵਿੱਚ ਇੱਕ ਬਲਵੀਰ ਸਿੰਘ ਸੀਗਾ, ਦੋਨੇ ਦੋਸ਼ੀ ਆਪਸ ਵਿੱਚ। ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖੇਤ ਦੇ ਵਿੱਚ ਖਾਧੀ ਹੈ। ਉਹਨਾਂ ਦੇ ਵਾਰਸ ਆ ਗਏ ਨੇ, ਬਿਆਨ ਲਿਖਵਾ ਰਹੇ ਨੇ। ਇਹਨਾਂ ਦੀ ਡੈੱਡ ਬੋਡੀ ਸਰਕਾਰੀ ਹਸਪਤਾਲ ਬਰਨਾਲਾ ਨੇ, ਜੋ ਬਣਦੀ ਹੈ ਕਾਨੂੰਨੀ ਤੌਰ ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਪੋਸਟਮਾਰਟਮ ਅੱਜ ਵੀ ਹੋ ਜਾਣਾ ਜੀ ਉਹਨਾਂ ਦਾ?
ਹਾਂ, ਅੱਜ ਦਾ ਜਿਹੜਾ ਪਿਤਾ ਹੈਗਾ ਕੁਲਵਿੰਦਰ ਸਿੰਘ ਕੰਦੇ ਦਾ, ਜਗਰੂਪ ਸਿੰਘ ਜੁੱਪਾ, ਅਤੇ ਜਿਹੜਾ ਦੂਜਾ ਬਲਵੀਰ ਸਿੰਘ ਹੈ, ਇਹਦਾ ਪਿਤਾ ਨਛੱਤਰ ਸਿੰਘ ਹੈ, ਇਹ ਆਏ ਨੇ। ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਜਿਹੜੀ ਕਾਰਵਾਈ ਬਣੂਗੀ ਕਾਨੂੰਨ ਦੇ ਤੌਰ ਤੇ ਕੀਤੀ ਜਾਵੇਗੀ।